ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਨੂੰ ਸਫਲ ਕਿਰਤ ਕਮਾਈ ਦੇ ਬਾਰੇ ਦੱਸਿਆ। ਜੱਟ ਪੰਜਾਲੀ ਚੱਕ, ਗੁਰੂ ਦਾ ਹੱਕ ਕਮਾਏ ਕੇ ਛਕ। ਅਰਥਾਤ ਪੰਜਾਲੀ ਚੁੱਕ ਕੇ ਖੇਤੀ ਦੀ ਕਿਰਤ ਕਰਨ ਵਾਲਾ ਕਿਸਾਨ ਗੁਰੂ ਦਾ ਹੱਕ ਦਸਵੰਧ ਦੀ ਕਾਰ ਭੇਟਾਂ ਦਿੰਦਾ ਹੈ ਅਤੇ ਕਮਾਈ ਕਰਕੇ ਖਾਂਦਾ ਹੈ। ਇਹ ਸੁਣ ਕੇ ਸਿੱਖਾਂ ਨੇ ਪੁੱਛਿਆ, ਜੀ ਬ੍ਰਾਹਮਣ, ਖੱਤਰੀ, ਵੈਸ਼ ਅਤੇ ਸ਼ੂਦਰ ਇਹ ਚਾਰੇ ਵਰਨ ਹੀ ਤੁਹਾਡੇ ਸਿੱਖ ਹਨ, ਪਰ ਤੁਸਾਂ ਨੇ ਕੇਵਲ ਇੱਕ ਜੱਟ ਦੀ ਸ਼ਲਾਘਾ ਹੀ ਕੀਤੀ ਹੈ, ਇਸ ਦਾ ਕੀ ਕਾਰਨ? ਸਿੰਘਾਂ ਤੋਂ ਇਹ ਪ੍ਰਸ਼ਨ ਪੁੱਛ ਕੇ ਗੁਰੂ ਜੀ ਨੇ ਫਰਮਾਇਆ, ਜੱਟ, ਵਣਜਾਰਾ ਤੇ ਰੋੜਾ ਇਹ ਤਿੰਨੇ ਮੇਰੇ ਪੂਰਨ ਸਿੱਖ ਹਨ। ਦੋ ਹਿੱਸੇ ਅਰਥਾਤ 10 ਆਨੇ ਭਰ ਸਿੱਖੀ ਮੈਂ ਇਹਨਾਂ ਨੂੰ ਦਿੱਤੀ ਹੈ। ਤੀਸਰਾ ਹਿੱਸਾ ਹੋਰ ਜਾਤਾਂ ਵਿੱਚ ਵੰਡੀ ਹੈ। ਜੋ ਆਪਣੇ ਮਤਲਬ ਵਾਸਤੇ ਤਥਾ ਲੋਭ ਲਾਲਚ ਵਾਸਤੇ ਸਿੱਖ ਬਣਦੇ ਹਨ, ਉਹ ਸਿੱਖੀ ਦਾ ਕੁਝ ਵੀ ਭੇਤ ਨਹੀਂ ਪਾਉਂਦੇ। ਉਹ ਜੇ ਸਿੱਖੀ ਦੇ ਅਸੂਲ ਹੀ ਧਾਰਨ ਨਹੀਂ ਕਰਦੇ ਤਾਂ ਸਿੱਖੀ ਉਹਨਾਂ ਨੂੰ ਕੀ ਗੁਣ ਕਰੇਗੀ? ਜੈਸਾ ਕਿ ਸਿੱਧਕ ਕੀ ਕਰੇਗਾ ਜੇ ਸਿੱਖ ਉਸ ਨੂੰ ਧਾਰਨ ਨਹੀਂ ਕਰਦਾ? ਵਣਜ ਕੀ ਕਰੇਗਾ ਜੇ ਵਣਜਾਰਾ ਉਸ ਦਾ ਫੈਲਾਓ ਨਹੀਂ ਕਰਦਾ? ਵੈਦ ਕੀ ਕਰੇਗਾ ਜੇ ਪੜ੍ਹਨ ਵਾਲਾ ਲੋਭ ਨੂੰ ਦੂਰ ਨਹੀਂ ਕਰਦਾ? ਮਨੁੱਖਾ ਜਨਮ ਕੀ ਕਰੇਗਾ ਜੇ ਉਸ ਨੂੰ ਪਾ ਕੇ ਪੁਰਸ਼ ਈਸ਼ਵਰ ਸਿਮਰਨ ਨਹੀਂ ਕਰਦਾ? ਪੁਰਸ਼ ਦਾ ਜਨਮ ਤਦ ਹੀ ਸਫਲ ਹੈ ਜੇ ਕਰਤਾਰ ਦਾ ਨਾਮ ਜਪ ਕੇ। ਸਤਿਗੁਰੂ ਜੀ ਨੇ ਫਰਮਾਇਆ, ਚਾਰ ਸੱਸਿਆਂ ਦਾ ਵਿਸਾਹ ਨਹੀਂ ਕਰਨਾ ਚਾਹੀਦਾ। ਪਹਿਲੇ ਨੰਬਰ ਤੇ ਸੁਨਿਆਰਾ, ਦੂਸਰੇ ਤੇ ਸੌਂਕਣ, ਤੀਜੇ ਤੇ ਸੱਪ ਅਤੇ ਚੌਥੇ ਤੇ ਸ਼ੇਰ। ਇਹ ਚਾਰੇ ਅੱਗਿਓਂ ਜਾਂ ਪਿੱਛਿਓਂ ਕਿਸੇ ਨਾ ਕਿਸੇ ਸਮੇਂ ਜ਼ਰੂਰ ਵਾਰ ਕਰਦੇ ਹਨ। ਇਹਨਾਂ ਦਾ ਇਤਬਾਰ ਕਰਨਾ ਠੀਕ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਚਾਰ ਕੱਕੇ ਸਮਝੋ। ਪਹਿਲਾ ਨੰਬਰ ਕਾਜੀ, ਦੂਜਾ ਕਾਨੂੰਗੋ, ਤੀਸਰਾ ਕਲਾਲ ਤੇ ਚੌਥਾ ਕਸਬੀ। ਕਾਜੀ ਸ਼ਰ੍ਹਾ ਦੀ ਕਿਤਾਬ ਦੱਸ ਕੇ ਤੁਹਾਨੂੰ ਧੋਖਾ ਦੇਵੇਗਾ। ਕਾਨੂੰਗੋ ਜ਼ਮੀਨ ਦੇ ਨੰਬਰਾਂ ਦੀ ਵਾਧ ਘਾਟ ਵਿੱਚ ਸ਼ਰਾਰਤ ਕਰਕੇ ਤੁਹਾਨੂੰ ਗੱਲ ਨਹੀਂ ਕਰਨ ਦੇਵੇਗਾ। ਸ਼ਰਾਬ ਵੇਚਣ ਵਾਲਾ ਕਲਾਲ ਝੂਠੀਆਂ ਗੱਲਾਂ ਕਰਕੇ ਤੁਹਾਨੂੰ ਧੋਖਾ ਦੇਵੇਗਾ। ਕਸਬੀ ਜੋ ਕਿਸੇ ਦੀ ਕਸਬ ਕਮਾਲ ਦੇ ਕਰਨ ਵਾਲਾ ਹੋਵੇ, ਉਹ ਆਪਣੇ ਕਸਬ ਵਿੱਚ ਤੁਹਾਨੂੰ ਧੋਖਾ ਦੇਵੇਗਾ। ਇਹਨਾਂ ਤੋਂ ਸਾਵਧਾਨ ਰਹਿਣਾ ਹੀ ਠੀਕ ਹੈ। ਇਸੇ ਤਰ੍ਹਾਂ ਹੀ ਚਾਰ ਬੱਬੇ ਧਨ ਦੇ ਲੋਭੀ ਹਨ। ਇਹਨਾਂ ਤੋਂ ਵੀ ਆਪਣੇ ਆਪ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। ਪਹਿਲੇ ਨੰਬਰ ਤੇ ਬ੍ਰਾਹਮਣ, ਦੂਸਰੇ ਤੇ ਬਾਣੀਆ, ਤੀਸਰੇ ਤੇ ਬਖਸ਼ੀ ਤਨਖਾਹ ਆਦਿ ਵੰਡਣ ਵਾਲਾ ਅਤੇ ਚੌਥੇ ਤੇ ਬਾਲਕ। ਇਹਨਾਂ ਨੂੰ ਜਿਤਨਾ ਧਨ ਦਿਓ, ਇਹ ਹੋਰ ਆਖ ਕੇ ਮੰਗਣਗੇ, ਦਿੱਤੇ ਉੱਤੇ ਸੰਤੋਖ ਨਹੀਂ ਕਰਨਗੇ। ਇਹਨਾਂ ਚਾਰਾਂ ਕੱਕਿਆਂ ਦੀ ਪੁਰਸ਼ ਨੂੰ ਸੰਗਤ ਨਹੀਂ ਕਰਨੀ ਚਾਹੀਦੀ ਅਤੇ ਜਿਹੜਾ ਇਹਨਾਂ ਦੀ ਸੰਗਤ ਕਰੇਗਾ ਉਹ ਨਰਕਗਾਮੀ ਹੋਵੇਗਾ। ਪਹਿਲੇ ਨੰਬਰ ਤੇ ਕਾਮੀ ਪੁਰਸ਼, ਦੂਜੇ ਤੇ ਕਪਟ, ਤੀਸਰੇ ਤੇ ਛਲ ਫਰੇਬ ਕਰਨ ਵਾਲਾ ਅਤੇ ਚੌਥੇ ਤੇ ਕਲਹੀ ਝਗੜਾਲੂ ਅਤੇ ਕੂੜ ਝੂਠ ਬੋਲਣ ਵਾਲਾ, ਇਹਨਾਂ ਤੋਂ ਸਦਾ ਦੂਰ ਹੀ ਰਹਿਣਾ ਚਾਹੀਦਾ ਹੈ। ਇਸ ਪ੍ਰਕਾਰ ਗੁਰੂ ਜੀ ਨੇ ਸਿੱਖਾਂ ਨੂੰ ਉਪਦੇਸ਼ ਕਰਕੇ ਸਮਝਾਇਆ ਕਿ ਪਰਖ ਕਰਨ ਤੋਂ ਬਿਨਾਂ ਕੌਣ ਪ੍ਰੇਮੀ ਹੈ ਤੇ ਕੌਣ ਸਿਦਕੀ ਹੈ, ਝੂਠੇ ਸੱਚੇ ਦਾ ਪਤਾ ਨਹੀਂ ਲੱਗ ਸਕਦਾ। ਇੱਕ ਦਿਨ ਦੀਵਾਨ ਵਿੱਚ ਇੱਕ ਸਿੱਖ ਨੇ ਬੇਨਤੀ ਕੀਤੀ, ਜੀ ਸੱਚੇ ਪਾਤਸ਼ਾਹ, ਸਾਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਕਰਨ ਦਾ ਕੋਈ ਸੌਖਾ ਜਿਹਾ ਢੰਗ ਦੱਸੋ, ਕਿਉਂਕਿ ਸ਼ਾਸਤਰਾਂ ਦੇ ਪੰਡਤ ਪਾਰ ਉਤਾਰੇ ਦਾ ਰਸਤਾ ਬੜਾ ਔਖਾ ਕਠਨ ਦੱਸਦੇ ਹਨ। ਸਤਿਗੁਰੂ ਜੀ ਨੇ ਫਰਮਾਇਆ, ਹੇ ਸਿੱਖ ਸੰਗਤ ਸੁਣੋ, ਮੁਕਤੀ ਦਾ ਉਪਾਅ ਬਹੁਤ ਸੁਖਾਲਾ ਹੈ। ਮਨ ਨੂੰ ਮੋਹ ਮਾਇਆ ਦੇ ਧੰਦਿਆਂ ਵਿੱਚ ਫਸਣ ਤੋਂ ਰੋਕਣ ਨਾਲ, ਰਾਗ ਦਵੈਖ ਆਦਿਕ ਦੋਸ਼ਾਂ ਤੋਂ ਨਿਵਰਤ ਕਰਨ ਨਾਲ ਅਤੇ ਸੱਤ ਅਸੱਤ ਦਾ ਨਿਰਣਾ ਕਰਕੇ ਭਰਮ ਦੇ ਪਰਦੇ ਨੂੰ ਦੂਰ ਕਰਨ ਨਾਲ ਪੁਰਸ਼ਾਂ ਦਾ ਪਾਰ ਉਤਾਰਾ ਹੁੰਦਾ ਹੈ। ਸੰਸਾਰ ਸਾਗਰ ਤੋਂ ਤਰਨ ਦਾ ਹੋਰ ਸੌਖਾ ਰਸਤਾ ਸੁਣੋ। ਪ੍ਰਭੂ ਕਾ ਸਿਮਰਨ ਕਰਨਾ ਅਤੇ ਮੌਤ ਨੂੰ ਸਦਾ ਯਾਦ ਰੱਖਣਾ। ਜੇ ਇਹਨਾਂ ਦੋਹਾਂ ਗੱਲਾਂ ਨਾਮ ਅਤੇ ਮੌਤ ਨੂੰ ਨਹੀਂ ਭੁਲਾਓਗੇ ਤਾਂ ਤੁਹਾਡਾ ਜਨਮ ਮਰਨ ਦਾ ਦੁੱਖ ਮਿਟ ਜਾਵੇਗਾ, ਮੁਕਤ ਪਦ ਪ੍ਰਾਪਤ ਹੋ ਜਾਏਗਾ। ਜਿਵੇਂ ਨਦੀ ਦਾ ਪ੍ਰਵਾਹ ਇੱਕ ਥਾਂ ਨਹੀਂ ਠਹਿਰਦਾ, ਤਿਵੇਂ ਇਹ ਜਗਤ ਦੇ ਜੀਵ ਥਿਰ ਨਹੀਂ ਹਨ। ਯਥਾ ਜੋ ਆਇਆ ਸੋ ਚਲਸੀ, ਸਭ ਕੋ ਆਈ ਵਾਰੀਐ। ਇਸ ਗੱਲ ਨੂੰ ਸਦਾ ਯਾਦ ਰੱਖੋ ਅਤੇ ਨਾਮ ਸਿਮਰਨ ਕਰੋ। ਇਸ ਨਾਲ ਪਿਛਲੇ ਪਾਪ ਮਿਟ ਜਾਣਗੇ ਅਤੇ ਅੱਗੇ ਤੋਂ ਨਵੇਂ ਹੋਰ ਨਹੀਂ ਹੋਣਗੇ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਜਿਨ੍ਹਾਂ ਦੇ ਵੱਡੇ ਭਾਗ ਸਨ, ਉਹਨਾਂ ਦੀ ਵਾਹਿਗੁਰੂ ਸਿਮਰਨ ਵਿੱਚ ਲਿਵ ਲੱਗ ਗਈ ਅਤੇ ਗੁਰੂ ਚਰਨਾਂ ਨਾਲ ਪ੍ਰੀਤੀ ਜਾਗ ਉੱਠੀ। ਹੋਰ ਉਪਦੇਸ਼ ਪੜ੍ਹਨ ਤੋਂ ਬਿਨਾਂ ਪੁਰਸ਼ ਅੰਨ੍ਹਾ ਹੈ। ਇੱਕ ਦਿਨ ਸਤਿਗੁਰੂ ਜੀ ਦੀਵਾਨ ਵਿੱਚ ਬੈਠੇ ਸਨ। ਸੰਗਤ ਚਾਰ ਚੁਫੇਰੇ ਦਰਸ਼ਨ ਪਰਸਣ ਅਤੇ ਉਪਦੇਸ਼ ਲੈਣ ਵਾਸਤੇ ਸਜੀ ਹੋਈ ਸੀ। ਇੱਕ ਸਿੱਖ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਮੈਂ ਕੋਈ ਵਿੱਦਿਆ ਨਹੀਂ ਪੜ੍ਹੀ, ਮੈਂ ਆਪ ਜੀ ਦੀ ਸ਼ਰਨ ਆਇਆ ਹਾਂ। ਸੰਸਾਰ ਦੁੱਖਾਂ ਦਾ ਘਰ ਹੈ, ਕਿਰਪਾ ਕਰਕੇ ਮੈਨੂੰ ਉਹ ਰਸਤਾ ਦੱਸੋ ਜਿਸ ਨਾਲ ਮੇਰਾ ਜਨਮ ਮਰਨ ਕੱਟਿਆ ਜਾਵੇ। ਗੁਰੂ ਜੀ ਨੇ ਕਿਹਾ, ਤੂੰ ਧੰਨ ਹੈ ਜਿਸ ਨੇ ਜਗਤ ਨੂੰ ਦੁੱਖ ਰੂਪ ਮੰਨ ਕੇ ਬੈਰਾਗ ਧਾਰਨ ਕਰ ਲਿਆ ਹੈ। ਪਰ ਸਿੱਖਾ, ਪੜ੍ਹੇ ਤੋਂ ਬਿਨਾਂ ਆਦਮੀ ਕੁਝ ਸਮਝ ਨਹੀਂ ਸਕਦਾ। ਤੂੰ ਇਹ ਗੱਲ ਮਨ ਵਿੱਚ ਵਿਚਾਰ ਕਿ ਅਨਪੜ੍ਹ ਆਦਮੀ ਅੰਨ੍ਹੇ ਵਾਂਗੂ ਚੱਲਦਾ ਹੈ, ਉਸ ਨੂੰ ਕਿਸੇ ਗੱਲ ਦੀ ਸਮਝ ਨਹੀਂ ਆਉਂਦੀ। ਇਸ ਵਾਸਤੇ ਪੜ੍ਹਨਾ ਬਹੁਤ ਜ਼ਰੂਰੀ ਹੈ। ਥੋੜ੍ਹਾ ਜਾਂ ਬਹੁਤ ਪੜ੍ਹਨ ਨਾਲ ਬੁੱਧੀ ਸ਼ੁੱਧ ਹੋ ਜਾਂਦੀ ਹੈ, ਜਿਸ ਨਾਲ ਪੁਰਸ਼ ਮਨ ਨੂੰ ਸੁਧਾਰ ਲੈਂਦਾ ਹੈ। ਕਰਨ ਯੋਗ ਅਤੇ ਨਾ ਕਰਨ ਯੋਗ ਗੁਣ ਔਗੁਣਾਂ ਦੀ ਸਮਝ ਹਿਰਦੇ ਵਿੱਚ ਆ ਜਾਂਦੀ ਹੈ। ਪੜ੍ਹਨ ਵਿੱਚ ਅਨੇਕਾਂ ਗੁਣ ਹਨ।
ਅਨਪੜ੍ਹਿਆ ਪੁਰਸ਼ ਹਿਰਦੇ ਦਾ ਅੰਨ੍ਹਾ ਹੁੰਦਾ ਹੈ। ਗੁਰਮੁਖੀ ਅੱਖਰਾਂ ਦਾ ਪੜ੍ਹਨਾ ਸਭ ਤੋਂ ਸ੍ਰੇਸ਼ਟ ਹੈ, ਜਿਸ ਦੇ ਪੜ੍ਹਨ ਨਾਲ ਗੁਰਬਾਣੀ, ਜਪਜੀ ਆਦਿ ਪੜ੍ਹ ਕੇ ਸ਼ੁਭ ਮਤ ਪ੍ਰਾਪਤ ਹੁੰਦੀ ਹੈ। ਇਸ ਕਰਕੇ ਹੁਣ ਤੂੰ ਆਪਣੀ ਬੁੱਧੀ ਅਨੁਸਾਰ ਗੁਰੂ ਮਤ ਨੂੰ ਗ੍ਰਹਿਣ ਕਰ ਲੈ। ਸਿੱਖ ਨੇ ਕਿਹਾ, ਜੀ, ਮੈਨੂੰ ਕਿਸੇ ਸਿੱਖ ਪਾਸ ਭੇਜ ਦਿਓ ਜਿਹੜਾ ਮੈਨੂੰ ਗੁਰਮੁਖੀ ਪੜ੍ਹਾਵੇ। ਸਤਿਗੁਰੂ ਜੀ ਨੇ ਇੱਕ ਆਪਣੇ ਗ੍ਰੰਥੀ ਨੂੰ ਸੱਦ ਕੇ ਆਖਿਆ ਕਿ ਇਸ ਨੂੰ ਸਿੱਖ ਪ੍ਰੇਮ ਨਾਲ ਗੁਰਮੁਖੀ ਪੜ੍ਹਾਓ। ਗ੍ਰੰਥੀ ਸਿੰਘ ਜਦ ਉਸ ਨੂੰ ਊੜਾ ਐੜਾ ਤੋਂ ਪੜ੍ਹਾਈ ਆਰੰਭ ਕਰਾ ਕੇ ਪੰਜ ਗ੍ਰੰਥੀ ਵਿੱਚੋਂ ਆਨੰਦ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਵਾਉਣ ਲੱਗਾ ਤਾਂ ਸਿੱਖ ਨੇ ਜਦ ਇਸ ਦੀ ਪਹਿਲੀ ਤੁਕ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਪੜ੍ਹੀ ਤਾਂ ਫਿਰ ਉਹ ਗ੍ਰੰਥੀ ਪਾਸ ਪੜ੍ਹਨ ਨਾ ਗਿਆ। ਜਦ 6 ਮਹੀਨੇ ਬੀਤ ਗਏ ਤਾਂ ਸਤਿਗੁਰੂ ਜੀ ਨੇ ਗ੍ਰੰਥੀ ਨੂੰ ਪੁੱਛਿਆ ਕਿ ਉਹ ਸਿੱਖ ਨੇ ਕਿਤਨਾ ਕੁ ਪੜ੍ਹ ਲਿਆ ਹੈ? ਤਦ ਗ੍ਰੰਥੀ ਨੇ ਦੱਸਿਆ, ਜੀ ਪਾਤਸ਼ਾਹ, ਉਸ ਨੇ ਆਨੰਦ ਸਾਹਿਬ ਦੀ ਪਹਿਲੀ ਤੁਕ ਅੱਜ ਤੋਂ 6 ਮਹੀਨੇ ਪਹਿਲਾਂ ਪੜ੍ਹੀ ਸੀ, ਫਿਰ ਉਹ ਮੇਰੇ ਪਾਸ ਹੋਰ ਪੜ੍ਹਨ ਵਾਸਤੇ ਨਹੀਂ ਆਇਆ। ਗ੍ਰੰਥੀ ਪਾਸੋਂ ਇਹ ਗੱਲ ਸੁਣ ਕੇ ਸਤਿਗੁਰੂ ਜੀ ਨੇ ਸਿੱਖ ਨੂੰ ਸੱਦ ਕੇ ਪੁੱਛਿਆ, ਤੈਨੂੰ ਪੜ੍ਹਨ ਬਿਠਾਇਆ ਸੀ, ਕਿੰਨਾ ਕੁ ਪੜ੍ਹਿਆ ਹੈ? ਸਿੱਖ ਨੇ ਕਿਹਾ, ਜੀ, ਇੱਕ ਤੁਕ ਪੜ੍ਹ ਕੇ ਮੇਰਾ ਭਰਮ ਮਿਟ ਗਿਆ ਹੈ। ਜਦੋਂ ਸਿੱਖ ਨੇ ਸਤਿਗੁਰੂ ਨੂੰ ਪਾ ਲਿਆ ਤਾਂ ਉਸ ਦੇ ਕਸ਼ਟ ਦੂਰ ਹੋ ਗਏ ਅਤੇ ਆਨੰਦ ਦੀ ਪ੍ਰਾਪਤੀ ਹੋ ਗਈ। ਇਸ ਤੋਂ ਪਰੇ ਹੋਰ ਬਾਕੀ ਕਿਹੜੀ ਗੱਲ ਰਹਿ ਗਈ ਜਿਸ ਵਾਸਤੇ ਹੋਰ ਪੜ੍ਹਿਆ ਜਾਵੇ? ਸਿੱਖ ਦੀ ਇਹ ਸ਼ਰਧਾ ਦੀ ਗੱਲ ਸੁਣ ਕੇ ਸਤਿਗੁਰੂ ਜੀ ਨੇ ਬੜੇ ਪ੍ਰਸੰਨ ਹੋ ਕੇ ਕਿਹਾ, ਸਿੱਖਾ, ਤੂੰ ਨਿਹਾਲ ਹੋ ਗਿਆ ਹੈ। ਆਪ ਜੀ ਦੇ ਇਸ ਬਚਨ ਨਾਲ ਸਿੱਖ ਦੀ ਦੁਬਿਧਾ ਨਾਸ਼ ਹੋ ਗਈ ਅਤੇ ਉਸ ਨੂੰ ਗਿਆਨ ਦੀ ਪ੍ਰਾਪਤੀ ਹੋ ਗਈ।